ਮੈਨੂੰ ਨਹੀਂ ਚਾਹੀਦੇ ਸੂਟ ਸਾਟ, ਆਪਣੀ ਲਾਡਲੀ ਭਾਬੀ ਨੂੰ ਲਿਆ ਕੇ ਦਿਓ।
ਸੰਦੀਪ, ਤੂੰ ਬੋਲਣ ਕਿੱਦਾਂ ਡਈ ਆ? ਮੈਂ ਤੇਰੇ ਨਾਲ ਪਿਆਰ ਨਾਲ ਗੱਲ ਕਰਨ ਡਿਆ ਯਾਰ।
ਤੇ ਮੈਂ ਤੁਹਾਨੂੰ ਕੀ ਕਿਹਾ ਵਾ?
ਕਿਹਾ ਮੈਨੂੰ ਤੂੰ ਕੀ ਆ?
ਮੈਂ ਚੁੱਪ ਕਰਕੇ ਬੈਠੀ ਆ ਨਾ, ਤੇ ਮੈਨੂੰ ਬੈਠੀ ਰਹਿਣ ਦਿਓ।
ਜਾ ਕੇ ਨਾ ਥੱਲੇ ਕੰਮ ਕਰ, ਠੀਕ ਹੈ ਨਾ?
ਮੇਰੇ ਕੋਲ ਨਹੀਂ ਹੁੰਦਾ ਕੰਮ ਕੁਮ। ਸੀਤ, ਤੈਨੂੰ ਸੁਣ ਨਹੀਂ ਡਿਆ? ਮੈਂ ਇੱਕ ਵਾਰੀ ਕਹਿਤਾ ਵਾ ਨਾ, ਮੇਰਾ ਟਾਈਮ ਨਹੀਂ ਹੈਗਾ। ਦੂਜੀ ਮਾਮੀ ਨੂੰ ਕਹਿ ਦੇ, ਆਪੇ ਬਣਾ ਦੂਗੀ।
ਠੀਕ ਆ।
ਸੰਦੀਪ ਨੂੰ ਪਤਾ ਨਹੀਂ ਕੀ ਹੋ ਗਿਆ, ਸੂਟ ਦਾ ਖਰੇ ਗੁੱਸਾ ਕਰਕੇ ਬਹਿ ਗਈ ਕਿ ਮੇਰੇ ਲਈ ਸੂਟ ਨਹੀਂ ਲਿਆਂਦਾ। ਪਰ ਨਿਆਣੇ ਨੂੰ ਤੇ ਨਹੀਂ ਨਾ ਇਦਾਂ ਕਹਿਣਾ ਚਾਹੀਦਾ। ਉਹ ਕੀ ਸੋਚੂਗੀ ਕਿ ਮਾਮੀ ਤੇ ਅੱਗੇ ਬੜੀ ਚੰਗੀ ਭਲੀ ਤੇ ਹੁਣ ਪਤਾ ਨਹੀਂ ਉਹਨੇ ਮੈਨੂੰ ਇੰਨੀ ਗੱਲ ਕਿਉਂ ਕਹਿਤੀ ਆ। ਜੇ ਸੂਟ ਦਾ ਹੀ ਤੇ ਮੈਨੂੰ ਕਹਿ ਦਿੰਦੀ, ਮੈਂ ਸੂਟ ਲਿਆ ਦਿੰਦੀ ਉਹਨੂੰ। ਬੱਚਿਆਂ ਨਾਲ ਥੋੜ੍ਹੀ ਇਦਾਂ ਕਰਨਾ ਚਾਹੀਦਾ, ਬੱਚੇ ਤੇ ਰੱਬ ਦਾ ਰੂਪ ਹੁੰਦੇ ਆ।
ਸੰਦੀਪ, ਮੈਂ ਤੈਨੂੰ ਥੱਲੇ ਲੱਭਣ ਡਿਆ, ਇੱਥੇ ਬੈਠੀ ਆਂ।
ਕੀ ਕਰਨਾ ਹੈ ਮੈਂ ਇਕੱਲੀ ਨੇ?
ਕਿਉਂ, ਸਿੰਮੀ ਕੱਲੀ ਕੰਮ ਕਰਨੀ ਰਸੋਈ, ਤੈਨੂੰ ਕੀ ਆ?
ਤੇ ਕਰ ਲੈ ਕੰਮ, ਮੈਂ ਹੁਣ ਠੇਕਾ ਥੋੜੀ ਲਿਆ ਵਾ।
ਹੋਈ ਕੋਈ ਗੱਲ ਹੋਈ ਆ?
ਹੋਣਾ ਕੀ ਆ?
ਦੱਸੋ।
ਆਪਣੀ ਭੈਣ ਦੇ ਕੰਮ ਵੇਖ ਲਓ। ਅੱਗੇ ਜਦੋਂ ਵੀ ਆਉਂਦੇ ਹੁੰਦੇ ਸੀ ਨਾ, ਮੇਰੇ ਵਾਸਤੇ ਸੂਟ ਲੈ ਕੇ ਆਉਂਦੇ ਹੁੰਦੇ ਸੀ। ਐਤਕੀ ਉਹਨਾਂ ਨੇ ਪਤਾ ਕੀ ਕੀਤਾ ਵਾ?
ਕੀ ਕੀਤਾ?
ਕੱਲੇ ਸਿੰਮੀ ਵਾਸਤੇ ਲੈ ਆਏ ਆ, ਤੇ ਮੈਂ ਮਾੜੀ ਸੀ?
ਲੈ ਸੰਦੀਪ, ਸੂਟ ਦੀ ਗੱਲ ਵਾ, ਮੈਂ ਪਤਾ ਨਹੀਂ ਕਿੱਡੀ ਕੀ ਗੱਲ ਹੋ ਗਈ ਆ। ਚੱਲ ਮੇਰੇ ਨਾਲ ਸ਼ਹਿਰ, ਹੁਣੇ ਸੂਟ ਲੈ ਦਿੰਦਾ ਵਾ।
ਉਹ ਗੱਲ ਸੂਟ ਦੀ ਨਹੀਂ ਆ, ਗੱਲ ਪਿਆਰ ਦੀ ਹੁੰਦੀ ਆ।
ਸੰਦੀਪ, ਹਰ ਵਾਰੀ ਤੇਰੇ ਸੂਟ ਲੈ ਕੇ ਆਉਂਦੇ ਸੀ, ਹੁਣ ਉਹ ਨਵੀਂ ਸਵੀਂ ਆ, ਜੇ ਉਹਦੇ ਲਈ ਇਕੜੀ ਲਿਆਂਦਾ ਫਿਰ ਕੀ ਹੋ ਗਿਆ?
ਤੇ ਦੂਜ ਤੇ ਪਾ ਹੀ ਦਿੱਤੀ ਨਾ, ਹੁਣ ਤੋਂ ਇਦਾਂ ਡੈ ਪਏ ਕਰਨ ਨੂੰ।
ਲੈ। ਉਹ ਤੂੰ ਘਰ 'ਚ ਸਿਆਣੀ ਆ, ਇਹ ਚੀਜ਼ਾਂ ਨੂੰ ਤੂੰ ਵੇਖਣਾ ਕਿ ਉਹਨੇ ਵੇਖਣਾ ਵਾ? ਸਗੋਂ ਤੂੰ ਕਹਿ ਕੋਈ ਗੱਲ ਨਹੀਂ, ਵਧੀਆ ਹੋਇਆ ਸਗੋਂ ਕਿ ਉਹ ਨਵੀਂ ਵਿਆਹੀ ਸੀ, ਉਹਦੇ ਲਈ ਕੋਈ ਗਿਫਟ ਆਇਆ ਵਾ।
ਗਿਫਟ ਆਇਆ ਵਾ। ਅੱਗੇ ਅੱਗੇ ਮੋਹ ਪਿਆਰ ਜ਼ਿਆਦਾ ਸੀ, ਹੁਣ ਓਨਾ ਨਹੀਂ ਹੈਗਾ।
ਮੈਨੂੰ ਤੇਰੀ ਸਮਝ ਨਹੀਂ ਆਉਣ ਦੀ।
ਜਿਹੜਾ ਵੀ ਗੱਲ ਕਰਦਾ ਵਾ ਨਾ,
ਬਸ ਮੋਹ ਪਿਆਰ ਨਾ ਸੂਟਾਂ 'ਚ ਹੀ ਰਹਿ ਗਿਆ ਤੁਹਾਡਾ, ਹਨਾ?
ਜਿਹੜਾ ਵੀ ਗੱਲ ਕਰਦਾ ਹੁੰਦਾ ਸੀ ਨਾ, ਅੱਗੇ ਮੇਰੀ ਗੱਲ ਹੁੰਦੀ ਹੁੰਦੀ ਸੀ। ਹੁਣ ਸਿੰਮੀ ਇਦਾਂ ਕਰਦੀ ਆ, ਸਿੰਮੀ ਚੰਗੀ ਬੜੀ ਆ।
ਮੈਂ ਤਾਂ ਹਿਸਾਬ ਲਾਇਆ ਵਾ, ਤੁਹਾਡਾ ਜਨਾਨੀਆਂ ਦਾ ਨਾ ਸੂਟਾਂ ਦਾ ਹੀ ਪੰਗਾ ਰਹਿਣਾ, ਜਦੋਂ ਮਰਜ਼ੀ ਵੇਖ ਲਓ।
ਠੀਕ ਆ, ਤੁਸੀਂ ਕੀ ਕਰਨਾ ਏ ਹੁਣ ਫਿਰ ਮੇਰੇ ਲਾਗੇ?
ਜਾ ਕੇ ਤੇ ਕੰਮ ਕਰ ਰਸੋਈ 'ਚ।
ਮੇਰੇ ਕੋਲ ਨਹੀਂ ਹੁੰਦਾ ਕੰਮ, ਕਰ ਲੈ ਜਿਹਦੇ ਵਾਸਤੇ ਚੀਜ਼ਾਂ ਆਉਂਦੀਆਂ ਵਾ।
ਨਹੀਂ। ਹੁਣ ਭੈਣ ਆਈ ਆ, ਉਹ ਕੀ ਸੋਚੂਗੀ ਫਿਰ ਦੱਸ? ਭਾਬੀ ਕੰਮ ਨਹੀਂ ਕਰਨੀ ਉਹਦੇ ਨਾਲ?
ਉਹਨੂੰ ਨਹੀਂ ਪਤਾ ਲੱਗਦਾ? ਪਤਾ ਤਾਂ ਲੱਗ ਹੀ ਗਿਆ ਹੋਣਾ ਵਾ ਕਿ ਸੰਦੀਪ ਨੇ ਮੂੰਹ ਕਿਉਂ ਬਣਾਇਆ।
ਕੱਲ ਵੀ ਰੋਟੀ ਜਦੋਂ ਆਈ ਆ, ਰੋਟੀ ਸਾਰੀ ਸਿੰਮੀ ਨੇ ਖਵਾਲੀ ਆ, ਤੈਨੂੰ ਪਤਾ ਨਹੀਂ ਕੀ ਹੋ ਗਿਆ ਇਹ।
ਚਾਹ ਪਾਣੀ ਮੈਂ ਹੀ ਪਿਆ ਲਿਆ ਸੀ।
ਇਹ ਨਾਲ ਕੰਮ ਕਰਵਾ ਦੇ, ਤੇਰਾ ਕੀ ਜਾਣਾ ਵਾ?
ਫਿਰ ਮੈਨੂੰ ਗੁੱਸਾ ਨਹੀਂ ਆਉਂਦਾ ਜਦੋਂ ਇਦਾਂ ਕਰਦੇ ਆ?
ਉਹ ਜਾ ਯਾਰ ਮੇਰਾ ਬਹੂ, ਜਾ ਕੇ ਨਾ ਤੇ ਕੰਮ ਕਰਾ, ਸੂਟ ਮੈਂ ਤੈਨੂੰ ਲਿਆ ਦਿੰਦਾ ਵਾ।
ਮੈਨੂੰ ਨਹੀਂ ਚਾਹੀਦੇ ਸੂਟ ਸਾਟ, ਆਪਣੀ ਲਾਡਲੀ ਭਾਬੀ ਨੂੰ ਲਿਆ ਕੇ ਦਿਓ।
ਸੰਦੀਪ, ਤੂੰ ਬੋਲਣ ਕਿੱਦਾਂ ਡਈ ਆ? ਮੈਂ ਤੇਰੇ ਨਾਲ ਪਿਆਰ ਨਾਲ ਗੱਲ ਕਰਨ ਡਿਆ ਯਾਰ।
ਤੇ ਮੈਂ ਤੁਹਾਨੂੰ ਕੀ ਕਿਹਾ ਵਾ?
ਕਿਹਾ ਮੈਨੂੰ ਤੂੰ ਕੀ ਆ?
ਮੈਂ ਚੁੱਪ ਕਰਕੇ ਬੈਠੀ ਆ ਨਾ ਤੇ ਮੈਨੂੰ ਬੈਠੀ ਰਹਿਣ ਦਿਓ।
ਜਾ ਕੇ ਨਾ ਥੱਲੇ ਕੰਮ ਕਰ, ਠੀਕ ਹੈ ਨਾ?
ਮੇਰੇ ਕੋਲ ਨਹੀਂ ਹੁੰਦਾ ਕੰਮ ਕੁਮ।
ਜੇ ਭੈਣ ਨੂੰ ਕੋਈ ਪਤਾ ਲੱਗ ਗਿਆ ਨਾ ਤੇ ਫੇਰ ਵੇਖ ਲਈ, ਉਹ ਬਾਅਦ 'ਚ ਗੁੱਸਾ ਪਤਾ ਕਿੰਨਾ ਕਰਦੀ ਹੁੰਦੀ ਆ। ਉਹਨੇ ਆਉਣਾ ਵੀ ਨਹੀਂ ਇੱਥੇ ਬਾਅਦ ਚੋਂ, ਕੱਲੀ ਕੱਲੀ ਸਾਡੀ ਭੈਣ ਵਾ।
ਅੱਛਾ, ਤੇ ਜਿਹੜਾ ਮੇਰਾ ਗੁੱਸਾ ਵਾ ਉਹ ਨਹੀਂ ਤੁਹਾਨੂੰ ਪਤਾ?
ਯਾਰ ਤੂੰ ਘਰ 'ਚ ਵੱਡੀ ਆ, ਤੂੰ ਨਹੀਂ ਵੇਖਣਾ ਤੇ ਕਿਹਨੇ ਵੇਖਣਾ ਵਾ? ਚੁੱਪ ਕਰਕੇ ਜਾ ਕੰਮ ਕਰ ਜਾ ਕੇ, ਚੱਲ।
ਮੇਰੇ ਕੋਲ ਨਹੀਂ ਹੁੰਦਾ ਕੰਮ ਕੁਮ, ਠੀਕ ਆ ਨਾ?
ਇਹਨੇ ਵੀ ਨਾ ਨਿੱਕੀ ਨਿੱਕੀ ਗੱਲ ਤੋਂ ਸਰ ਹੀ ਮਰ ਜਾਣਾ ਵਾ। ਪਤਾ ਨਹੀਂ ਹੈ ਕਿਦਾਂ ਦੀ ਆ, ਇਹਦੇ ਸੁਭਾਅ 'ਚ ਨਹੀਂ ਫਰਕ ਪਿਆ। ਹੁਣ ਜੇ ਮੰਨ ਲਾ ਇਹੀ ਗੱਲਾਂ ਭੈਣ ਸੁਣੂਗੀ ਤਾਂ ਉਹਨੇ ਕੀ ਕਹਿਣਾ ਵਾ? ਮੇਰੀ ਭਾਬੀ ਮੇਰੇ ਨਾਲ ਇਦਾਂ ਕਰਨ ਡਈ ਆ। ਕੋਈ ਹਾਲ ਨਹੀਂ ਹੈ ਇਹਦਾ।
ਦੀਦੀ, ਮੈਂ ਤੁਹਾਡੇ ਵੱਲ ਹੀ ਆਉਣ ਲੱਗੀ ਸੀ ਉੱਪਰ। ਮੈਂ ਪੁੱਛਣਾ ਸੀ ਕਿ ਸਬਜ਼ੀ ਕਿਹੜੀ ਬਣਾਵਾਂ?
ਸਿੰਮੀ, ਹਰ ਗੱਲ ਮੈਨੂੰ ਹੀ ਪੁੱਛਣੀ ਹੁੰਦੀ ਆ। ਆਪਣੀ ਮਰਜ਼ੀ ਨਾਲ ਜੋ ਬਣਾਉਣਾ ਨਾ ਬਣਾ ਲਾ, ਇਹ ਘਰ ਹੁਣ ਤੇਰਾ ਵੀ ਆ।
ਦੀਦੀ, ਕੀ ਗੱਲ ਹੋਈ ਆ? ਇੰਨੇ ਗੁੱਸੇ 'ਚ ਮੈਂ ਤਾਂ ਤੁਹਾਨੂੰ ਕੁਛ ਕਿਹਾ ਵੀ ਨਹੀਂ ਆ।
ਸਿੰਮੀ, ਘਰ 'ਚ ਤੂੰ ਹੀ ਰਹਿ ਗਈ ਹੈ ਕਹਿਣ ਵਾਲੀ, ਤੂੰ ਵੀ ਕਹਿ ਲੈ। ਮੈਨੂੰ ਤੇ ਵਾਧੂ ਸਮਝਿਆ ਵਾ ਸਾਰਿਆਂ ਨੇ, ਜਿਹੜਾ ਮੂੰਹ ਚੁੱਕਦਾ ਉਹ ਗੱਲ ਕਰ ਦਿੰਦਾ ਮੈਨੂੰ।
ਦੀਦੀ, ਕਿਹੜੀ ਗੱਲ ਹੋ ਗਈ ਆ? ਤੁਸੀਂ ਕਿੱਦਾਂ ਬੋਲਣ ਡੇ ਹੋ ਮੈਨੂੰ? ਮੈਂ ਸਬਜ਼ੀ ਵੱਲੋਂ ਹੀ ਪੁੱਛਿਆ ਵਾ, ਮੈਂ ਕੀ ਕਹਿ ਤਾ ਤੁਹਾਨੂੰ?
ਸਬਜ਼ੀ ਬਣਾਉਣੀ ਹੈ ਨਾ ਤੇ ਮੰਮੀ ਨੂੰ ਪੁੱਛ ਲੈ, ਬਾਅਦ 'ਚ ਮੰਮੀ ਨੇ ਕਹਿਣਾ ਵਾ ਮੈਨੂੰ ਆਹ ਨਹੀਂ ਪਸੰਦ ਹੈਗਾ।
ਚਲੋ ਕੋਈ ਨਹੀਂ ਦੀਦੀ, ਤੁਸੀਂ ਗੁੱਸਾ ਨਾ ਕਰੋ, ਮੈਂ ਸਬਜ਼ੀ ਆ ਬਣਾ ਲੈਣੀ ਆ। ਤੁਸੀਂ ਠੀਕ ਨਹੀਂ ਲੱਗਦੇ ਮੈਨੂੰ।
ਮੈਂ ਠੀਕ ਹੀ ਆ, ਬਣਾ ਲਾ ਆਪਣੀ ਮਰਜ਼ੀ ਨਾਲ ਜੋ ਬਣਾਉਣਾ।
ਪਤਾ ਨਹੀਂ ਕੀ ਗੱਲ ਹੋ ਗਈ ਦੀਦੀ ਨੂੰ, ਅੱਗੇ ਤੇ ਕਦੀ ਮੇਰੇ ਨਾਲ ਇੱਦਾਂ ਬੋਲੇ ਨਹੀਂ। ਕੀ ਪਤਾ ਭਾਜੀ ਨਾਲ ਕੋਈ ਗੱਲ ਹੋਈ ਹੋਣੀ ਹੈ, ਭਾਜੀ ਨਾਲ ਗੱਲ ਕਰਕੇ ਵੇਖਣੀ। ਸਬਜ਼ੀ ਤੇ ਗਈ ਬਣ। ਇੱਕ ਆ ਰਹੇ ਆ। ਭਾਜੀ ਨਹੀਂ ਆਏ ਥੱਲੇ, ਆ ਹੀ ਜਾਂਦੇ, ਭਾਜੀ ਨੂੰ ਪੁੱਛਣੀ ਹੈ ਕਿ ਦੀਦੀ ਨੂੰ ਕੀ ਗੱਲ ਹੋਈ ਹੈ। ਭਾਜੀ, ਤੁਸੀਂ ਚੱਲੇ ਜੇ ਕਿਤੇ?
ਹਾਂਜੀ। ਮੈਂ ਹਵੇਲੀ ਤੱਕ ਚੱਲਿਆ ਸੀ ਮਾੜਾ ਜਿਹਾ, ਕੰਮ ਹੀ ਕੋਈ।
ਹਾਂਜੀ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ।
ਦੱਸੋ।
ਮੈਂ ਤੁਹਾਨੂੰ ਪੁੱਛਣਾ ਸੀ ਕਿ ਦੀਦੀ ਨਾਲ ਕੋਈ ਗੱਲ ਹੋਈ ਆ? ਦੀਦੀ ਬੜੇ ਗੁੱਸੇ ਨਾਲ ਪੈਣ ਡੇ ਸੀ ਮੈਨੂੰ। ਮੈਂ ਇਹੀ ਪੁੱਛਿਆ ਕਿ ਸਬਜ਼ੀ ਕੀ ਬਣਾਉਣੀ ਆ ਤੇ ਕਹਿੰਦੇ ਮੈਨੂੰ ਨਾ ਪੁੱਛਿਆ ਕਰ, ਆਪਣੀ ਮਰਜ਼ੀ ਨਾਲ ਬਣਾ ਲਿਆ ਕਰ।
ਉਹ ਸਿੰਮੀ, ਉਹ ਮਾੜੀ ਜਿਹੀ ਗੱਲਬਾਤ ਹੋਈ ਸਾਡੀ ਦੋਵਾਂ ਦੀ, ਕੋਈ ਗੱਲ ਨਹੀਂ, ਮੈਂ ਉਹਨੂੰ ਕਹਿ ਦੂੰਗਾ ਵੀ ਤੇਰੇ ਨਾਲ ਇਦਾਂ ਕਿਉਂ ਬੋਲਣਾ ਸੀ, ਮੈਨੂੰ ਨਹੀਂ ਇਹ ਗੱਲ ਦਾ ਪਤਾ।
ਠੀਕ ਹੈ ਜੀ। ਮੈਂ ਤੇ ਡਰ ਹੀ ਗਈ, ਮੈਂ ਕਿਹਾ ਮੈਂ ਤਾਂ ਕੁਛ ਕਿਹਾ ਹੀ ਨਹੀਂ ਦੀਦੀ ਨੂੰ, ਪਤਾ ਨਹੀਂ ਕੀ ਗੱਲ ਹੋ ਗਈ ਆ।
ਉੱਦਾਂ ਮਾੜੀ ਮੋਟੀ ਗੱਲ ਹੋਈ ਸੀ, ਉਧਰ ਕੋਈ ਗੱਲ ਨਹੀਂ।
ਚਲੋ ਠੀਕ ਆ, ਮੈਂ ਕਿਹਾ ਮੈਂ ਤਾਂ ਕੁਛ ਕਿਹਾ ਹੀ ਨਹੀਂ, ਪਤਾ ਨਹੀਂ ਕੀ ਗੱਲ ਆ, ਦੀਦੀ ਮੇਰੇ ਨਾਲ ਇੱਦਾਂ ਬੋਲਣ ਡੇ ਆ।
ਚੱਲ ਕੋਈ ਗੱਲ ਨਹੀਂ, ਕੀ ਪੁੱਛਣਾ ਦੀਦੀ ਕੋਲ ਤੂੰ?
ਕੁਛ ਨਹੀਂ, ਸਬਜ਼ੀ ਵਾਲਾ ਪੁੱਛਣਾ ਵਾ, ਸਬਜ਼ੀ ਮੈਂ ਲਈ ਬਣਾ ਹੁਣ।
ਅੱਛਾ ਅੱਛਾ, ਜੇ ਕੋਈ ਮੰਗਾਉਣਾ ਦੱਸ ਦੋ, ਮੈਂ ਲੈ ਆਉਣਾ ਵਾ।
ਨਹੀਂ ਨਹੀਂ, ਮੰਗਵਾਉਣਾ ਤਾਂ ਨਹੀਂ ਆ, ਉੱਦਾਂ ਪਿਆਜ਼ ਵੀ ਖਤਮ ਹੋਏ ਆ ਤੇ ਸਬਜ਼ੀ ਵੀ ਕੋਈ ਲੈ ਆਇਓ ਸਵੇਰ ਵਾਸਤੇ। ਮੈਂ ਕਿਹਾ ਚੱਲ ਦੀਦੀ ਆਏ ਆ।
ਕੋਈ ਗੱਲ ਨਹੀਂ, ਮੈਂ ਲੈ ਆਉਂਗਾ। ਤੇ ਕਿੱਥੇ ਦੀਦੀ, ਅੰਦਰ ਹੀ ਆ?
ਹਾਂਜੀ, ਤੇ ਸੀਰਤ ਵਾਸਤੇ ਨਾ ਕੁਛ ਖਾਣ ਨੂੰ ਲੈ ਆਇਓ। ਡਈ ਸੀ ਮੰਗਣ ਚੀਜ਼ੀ ਤੇ ਮੈਂ ਕੋਈ ਨਹੀਂ ਜਾਣਗੇ ਭਾਜੀ ਤੇ।
ਕੋਈ ਗੱਲ ਨਹੀਂ, ਮੈਂ ਹਵੇਲੀਓਂ ਫੇਰਾ ਮਾਰੂੰਗਾ ਨਾ ਫਿਰ ਜਾ ਕੇ ਤੇ ਲੈ ਆਉਣਾ ਬਾਅਦ ਚ।
ਚਲੋ ਠੀਕ ਆ, ਜਦੋਂ ਤੁਸੀਂ ਜਾਓਗੇ ਨਾ ਤੇ ਲੈ ਆਇਓ ਜ਼ਰੂਰ। ਉਹ ਸਵੇਰ ਦੀ ਡਈ ਆ, ਜਾਂ ਤਾਂ ਉਹਨੂੰ ਅੱਡੇ 'ਚ ਹੀ ਲੈ ਜਿਓ, ਨਾਲ ਕੁਛ ਖਵਾ ਪਿਆ ਲਿਆਇਓ।
ਵੇ ਨਾ ਇਦਾਂ ਹੀ ਕਰਦਾ ਵਾਂ, ਅੱਡੇ ਜਾ ਕੇ ਨਾ ਆਈਸਕ੍ਰੀਮ ਵਗੈਰਾ ਕੋਈ ਖਵਾ ਲਿਆਉਂਗਾ ਉਹਨੂੰ।
ਨਾਲੇ ਨਾ ਦੀਦੀ ਵਾਸਤੇ ਨਾ ਕੁਛ ਲੈ ਆਇਓ, ਮੰਨ ਜਾਣਗੇ, ਖੁਸ਼ ਹੋ ਜਾਣਗੇ।
ਉਹ ਚੰਗਾ, ਉਹ ਇਦਾਂ ਹੀ ਕਰਦੀ ਰਹਿੰਦੀ, ਕੋਈ ਗੱਲ ਨਹੀਂ, ਮਾੜੀ ਮੋਟੀ ਗੱਲ ਵਾ, ਮੰਨ ਜਾਣਾ ਉਹਨੇ, ਕਿੱਡੀ ਕੀ ਗੱਲ ਹੋਈ ਆ।
ਨਾਲੇ ਨਾ ਕੱਲ੍ਹ ਠੀਕ ਵੀ ਨਹੀਂ ਸੀ ਦੀਦੀ, ਤੁਸੀਂ ਦਵਾਈ ਲਿਆ ਦੇਣੀ ਸੀ।
ਕੱਲ ਦਵਾਈ ਲਿਆਂਦੀ ਸੀ।
ਲੈਂਤੀ ਸੀ?
ਆਹ ਕਹਿੰਦੇ ਬੀਪੀ ਜਿਹਾ ਵਧਿਆ ਸੀ ਮਾੜਾ ਜਿਹਾ।
ਅੱਛਾ ਅੱਛਾ।
ਆਹੋ।
ਤੇ ਮੈਂ ਸ਼ਾਇਦ ਉਹਦੇ ਨਾਲ ਵੀ ਹੋਣ ਡਿਆ ਹੋਏ ਤੇ ਰੈਸਟ ਵੀ ਨਹੀਂ ਨਾ ਹੋਈ ਚੱਜ ਨਾਲ, ਤਾਂ ਕਰਕੇ ਕਰਦੇ ਹੋਣ ਇੱਦਾਂ।
ਚਲ ਕੋਈ ਗੱਲ ਨਹੀਂ, ਮੈਂ ਲਿਆ ਦੇਣਾ ਸਬਜ਼ੀ ਵੀ, ਕੋਈ ਗੱਲ ਨਹੀਂ, ਕੁੜੀ ਨੂੰ ਮੈਂ ਸ਼ਾਮਾਂ ਨੂੰ ਲੈ ਜਾਊਂਗਾ ਸੀਰਤ ਨੂੰ, ਕੋਈ ਖਵਾ ਲਿਆਉਂਗਾ।
ਤੇ ਦੀਦੀ ਨੂੰ ਵੀ ਪੁੱਛ ਲਿਓ।
ਤੁਸੀਂ ਕੋ ਖਾਣਾ? ਤੁਹਾਡੇ ਲਈ ਵੀ ਲਿਆਉਂਗਾ, ਸਾਰਿਆਂ ਲਈ ਲਿਆਉਂਗਾ ਕੋਈ ਨਾ ਕੋਈ।
ਚਲੋ ਵੇਖ ਲਓ ਤੇ ਦੀਦੀ ਨੂੰ ਜ਼ਰੂਰ ਪੁੱਛ ਕੇ ਜਾਇਓ, ਦੀਦੀ ਮੰਨਣੀ ਚਾਹੀਦੀ ਆ। ਦੀਦੀ ਖੁਸ਼ ਰਵੇ ਤੇ ਮੈਂ ਵੀ ਖੁਸ਼ ਰਹਿੰਦੀ ਆ, ਜੀ ਲੱਗਾ ਰਹਿੰਦਾ ਮੇਰਾ ਤੇ ਦੀਦੀ ਨਾਲ ਹੀ।
ਚਲੋ ਕੋਈ ਗੱਲ ਨਹੀਂ, ਮੈਂ ਪੁੱਛ ਲੈਣਾ ਉਹਨੂੰ ਕੀ ਕਹਿੰਦੀ ਭਲਾ।
ਚਲੋ ਠੀਕ। ਲੈ ਭਾਜੀ ਦਾ ਸੁਭਾਅ ਤਾਂ ਬਹੁਤ ਵਧੀਆ ਵਾ। ਦੀਦੀ ਆ ਥੋੜ੍ਹਾ ਜਿਹਾ ਗੁੱਸਾ ਕਰਦੇ ਆ, ਚਲ ਕੋਈ ਨਹੀਂ, ਵੱਡੇ ਆ, ਕਰ ਵੀ ਲੈਣਗੇ, ਕੋਈ ਨਹੀਂ।
ਮਾਮੀ ਜੀ, ਮੈਨੂੰ ਮੈਗੀ ਬਣਾ ਦਿਓ।
ਪੁੱਤ, ਤੇਰੀ ਦੂਜੀ ਮਾਮੀ ਜਿਹੜੀ ਨਾ, ਨਵੀਂ ਮਾਮੀ, ਉਹ ਬੜੀ ਸਵਾਦ ਮੈਗੀ ਬਣਾਉਂਦੀ ਓ।
ਹਾਂਜੀ। ਉਹਨਾਂ ਦੇ ਤੇ ਹੱਥ ਦੀ ਮੈਂ ਖਾ ਕੇ ਨਹੀਂ ਵੇਖੀ।
ਉਹ ਕੋਈ ਗੱਲ ਨਹੀਂ, ਮਾਮੀ ਨੂੰ ਕਹਿ ਦੇ, ਉਹਨਾਂ ਨੇ ਸਵਾਦ ਹੀ ਬਣਾਉਣੀ ਆ।
ਮਾਮੀ ਜੀ, ਤੁਸੀਂ ਬੜੀ ਸਵਾਦ ਬਣਾਉਂਦੇ, ਮੈਂ ਤੁਹਾਡੇ ਹੱਥ ਦੀ ਖਾਣੀ ਆ।
ਸੀਰਤ, ਤੈਨੂੰ ਸੁਣ ਨਹੀਂ ਡਿਆ? ਮੈਂ ਇੱਕ ਵਾਰੀ ਕਹਿਤਾ ਵਾ ਨਾ, ਮੇਰਾ ਟਾਈਮ ਨਹੀਂ ਹੈਗਾ। ਦੂਜੀ ਮਾਮੀ ਨੂੰ ਕਹਿ ਦੇ, ਆਪੇ ਬਣਾ ਦੂਗੀ।
ਠੀਕ ਆ। ਮੰਮਾ ਜੀ, ਮਾਮੀ ਨੇ ਮੈਨੂੰ ਮੈਗੀ ਨਹੀਂ ਬਣਾ ਕੇ ਦਿੱਤੀ।
ਪੁੱਤ, ਕੋਈ ਗੱਲ ਨਹੀਂ, ਮਾਮੀ ਠੀਕ ਨਹੀਂ ਆ ਤੇਰੀ। ਤੂੰ ਨਿੱਕੀ ਮਾਮੀ ਨੂੰ ਕਹਿ ਦੇਣਾ ਸੀ, ਚਾਹੇ ਨਾਨੀ ਨੂੰ ਕਹਿ ਦੇਣਾ, ਉਹਨਾਂ ਨੇ ਬਣਾ ਦੇਣੀ ਸੀ।
ਮੰਮਾ ਜੀ, ਮੈਨੂੰ ਵੱਡੀ ਮਾਮੀ ਦੇ ਹੱਥ ਦੀ ਬੜੀ ਸਵਾਦ ਲੱਗਦੀ ਆ।
ਪੁੱਤ ਨਹੀਂ, ਮਾਮੀ ਠੀਕ ਨਹੀਂ ਨਾ, ਅੱਗੇ ਤੇ ਉਹੀ ਬਣਾ ਕੇ ਦਿੰਦੀ ਸੀ। ਕੋਈ ਨਹੀਂ, ਨਿੱਕੀ ਮਾਮੀ ਵੀ ਸਵਾਦ ਬਣਾਉਂਦੀ ਆ। ਉਹਨੂੰ ਕਹਿ ਦੇਣਾ ਸੀ ਮਾਮੀ ਨੂੰ ਕਿ ਮਾਮੀ ਜੀ, ਮੈਨੂੰ ਮੈਗੀ ਬਣਾ ਦਿਓ, ਮਾਮੀ ਠੀਕ ਨਹੀਂ ਆ।
ਮੰਮਾ, ਮਾਮੀ ਮੈਨੂੰ ਬੜੇ ਗੁੱਸੇ 'ਚ ਬੋਲੇ।
ਪੁੱਤ, ਕੋਈ ਗੱਲ ਨਹੀਂ, ਮਾਮੀ ਦੇ ਕਈ ਦਾ ਗੁੱਸਾ ਨਹੀਂ ਕਰੀਦਾ ਹੋਈਦਾ। ਪੁੱਤ, ਮਾਮੀ ਠੀਕ ਨਹੀਂ ਨਾ, ਤਾਂ ਕਰਕੇ ਤੈਨੂੰ ਇਦਾਂ ਕਹਿ ਤਾ ਹੋਣਾ ਵਾ। ਚੱਲ ਕੋਈ ਨਹੀਂ, ਤੂੰ ਸਹਿਜੂ ਨਾਲ ਜਾ ਕੇ ਖੇਡ ਤੇ ਮੈਂ ਕੋਈ ਨਹੀਂ ਨਿੱਕੀ ਮਾਮੀ ਨੂੰ ਕਹਿ ਦਿੰਦੀ, ਆਪੇ ਤੈਨੂੰ ਬਣਾ ਦੇਗੀ ਮੈਗੀ।
ਠੀਕ ਆ ਮੰਮਾ।
ਹਾਂ। ਸੰਦੀਪ ਨੂੰ ਪਤਾ ਨਹੀਂ ਕੀ ਹੋ ਗਿਆ, ਸੂਟ ਦਾ ਖਰੇ ਗੁੱਸਾ ਕਰਕੇ ਬਹਿ ਗਈ ਕਿ ਮੇਰੇ ਲਈ ਸੂਟ ਨਹੀਂ ਲਿਆਂਦਾ। ਪਰ ਨਿਆਣੇ ਨੂੰ ਤਾਂ ਨਹੀਂ ਨਾ ਇਦਾਂ ਕਹਿਣਾ ਚਾਹੀਦਾ। ਉਹ ਕੀ ਸੋਚੂਗੀ ਕਿ ਮਾਮੀ ਤੇ ਅੱਗੇ ਬੜੀ ਚੰਗੀ ਭਲੀ ਤੇ ਹੁਣ ਪਤਾ ਨਹੀਂ ਉਹਨੇ ਮੈਨੂੰ ਇੰਨੀ ਗੱਲ ਕਿਉਂ ਕਹਿ ਤੀ ਆ। ਜੇ ਸੂਟ ਦਾ ਹੀ ਤੇ ਮੈਨੂੰ ਕਹਿ ਦਿੰਦੀ, ਮੈਂ ਸੂਟ ਲਿਆ ਦਿੰਦੀ ਇਹਨੂੰ। ਬੱਚਿਆਂ ਨਾਲ ਥੋੜ੍ਹਾ ਇਦਾਂ ਕਰਨਾ ਚਾਹੀਦਾ, ਬੱਚੇ ਤੇ ਰੱਬ ਦਾ ਰੂਪ ਹੁੰਦੇ ਆ।
ਕੀ ਗੱਲ, ਬੜੀ ਚੁੱਪ ਕਰਕੇ ਬੈਠੀ ਆ?
ਮੰਮੀ, ਚੁੱਪ ਕਰਕੇ ਕੀ ਬਹਿਣਾ ਵਾ, ਸੰਦੀਪ ਦਾ ਹਾਲ ਵੇਖ ਲਓ।
ਹਾਂ, ਕੀ ਕੀਤਾ?
ਸੀਰਤ ਗਈ ਸੀ ਸੰਦੀਪ ਵੱਲ।
ਅੱਛਾ।
ਕਹਿੰਦੀ, ਮਾਮੀ ਮੈਨੂੰ ਮੈਗੀ ਬਣਾ ਦਿਓ। ਉਹ ਉਹਨੂੰ ਅੱਗੋਂ ਉੱਡ ਕੇ ਪੈ ਗਈ, ਕਹਿੰਦੀ ਮੈਂ ਨਹੀਂ ਬਣਾ ਕੇ ਦੇਣੀ ਮੈਗੀ ਮੂਗੀ। ਤੇ ਉਹ ਰੋਂਦੀ ਰੋਂਦੀ ਮੇਰੇ ਵੱਲ ਆ ਗਈ ਕਿ ਮਾਮੀ ਨੇ ਮੈਨੂੰ ਇਦਾਂ ਬੋਲੀ ਹੈ।
ਨਹੀਂ, ਵੇਖ ਤੇਰਾ ਦਿਮਾਗ ਵੇਖ, ਹੈ ਕਿ ਨਹੀਂ ਖਰਾਬ?
ਪਰ ਨਿਆਣੇ ਨਾਲ ਨਹੀਂ ਤਾਂ ਇਦਾਂ ਕਰਨਾ ਚਾਹੀਦਾ।
ਜਿਹੜੀ ਗੱਲ ਹੀ ਮੇਰੇ ਨਾਲ ਕਰ ਲੈਂਦੀ ਵੀ ਤੈਨੂੰ ਕਾਹਦਾ ਗੁੱਸਾ ਹੈ?
ਆਹੋ, ਦੱਸ ਦਿੰਦੀ ਤੁਹਾਨੂੰ ਕਾਹਦਾ ਗੁੱਸਾ ਹੈ।
ਤੇ ਉਹ ਨਿੱਕੀ ਜਿਹੀ ਕੁੜੀ ਵਿਚਾਰੀ ਨੂੰ ਕੀ ਕਹਿਣਾ ਹੈ ਕੁਛ?
ਆਹੋ, ਉਹ ਕੀ ਕਹੂਗੀ ਕਿ ਮਾਮੀ ਨੂੰ ਇਦਾਂ ਕਿਉਂ ਬੋਲੀ।
ਇੰਨੇ ਚਾਵਾਂ ਨਾਲ ਕੁੜੀ ਆਉਂਦੀ, ਜੇ ਮੈਗੀ ਮਾਸਾ ਬਣਾ ਦਿੰਦੀ ਤਾਂ ਕੀ ਸੀ?
ਤੇ ਜੇ ਮੰਮੀ ਆਪਣੇ ਪਾਪਾ ਨੂੰ ਦੱਸ ਦੇ ਤੇ ਉਹਨਾਂ ਨੇ ਤੇ ਅੱਗੇ ਤੋਂ ਆਉਣ ਨਹੀਂ ਦੇਣਾ।
ਆਹੋ, ਉਹਨੇ ਤੇ ਗੁੱਸਾ ਕਰਨਾ ਹੀ ਹੈ।
ਆਹੋ, ਉਹਨੇ ਤੇ ਕਹਿਣਾ ਹੀ ਆ ਕਿ ਆਹੋ, ਕਿ ਨਿਆਣੀ ਨੂੰ ਇਦਾਂ ਨਹੀਂ ਕਹਿਣਾ ਚਾਹੀਦਾ।
ਦਿਮਾਗ ਖਰਾਬ ਹੀ ਇਹਨਾਂ ਦੇ, ਹੋਰ ਨਹੀਂ ਕੋਈ ਗੱਲ। ਚਲੋ ਜਿਹੜੀ ਗੱਲ ਹੀ ਸਾਨੂੰ ਦੱਸ ਦਿੰਦੀ।
ਆਹੋ, ਦੱਸ ਦਿੰਦੀ। ਮੈਨੂੰ ਲੱਗਦਾ ਇਹਨੇ ਸੂਟ ਦਾ ਹੀ ਗੁੱਸਾ ਕੀਤਾ ਵਾ।
ਨਹੀਂ, ਇੰਨਾ ਇਹਨੂੰ ਗੁੱਸਾ ਆ ਗਿਆ ਸੂਟ ਦਾ?
ਆਹੋ।
ਉਹ ਤਾਂ ਨਵੀਂ ਸਮੀ ਉਹਦਾ ਤੇ ਲਿਆਉਣਾ ਸੀ ਤੂੰ।
ਆਹ, ਉਹ ਤੇ ਹੈ ਹੀ, ਮੈਨੂੰ ਵੀ ਗਲਤੀ ਹੋ ਗਈ ਮੇਰੇ ਕੋਲ, ਮੈਂ ਵੀ ਇਹਦਾ ਲੈ ਆਉਂਦੀ ਨਾਲ ਸੂਟ।
ਤੇ ਪਰ ਠੇਕਾ ਥੋੜਾ ਵਾ ਵੀ ਵਾਰੀ ਦੀ ਵਾਰੀ ਲਿਆ ਕੇ ਆਉਣਾ ਇਹਦਾ ਸੂਟ।
ਪਰ ਅਗਲੀ ਫਿਰ ਇਹੋ ਸੋਚਦੀ ਆ ਨਾ ਕਿ ਉਹਨੂੰ ਲੈ ਕੇ ਦਿੱਤਾ ਤੇ ਮੇਰੇ ਲਈ ਲੈ ਕੇ ਨਹੀਂ ਆਈ ਕੁਛ ਵੀ।
ਆਹੋ, ਇਹੋ ਹੀ ਗੱਲ ਇੱਕ ਤਾਂ ਹੀ ਗੁੱਸਾ ਕੀਤਾ ਵਾ।
ਆਹੋ, ਤਾਂ ਹੀ ਉਹਦਾ ਗੁੱਸਾ ਜਿਹੜਾ।
ਤੇ ਪਰ ਨਿਆਣੀ ਦੇ ਸਿਰ ਤੇ ਥੋੜਾ ਕੱਢਣਾ ਸੀ ਨਿੱਕੀ ਜੀ ਤੇ।
ਆਹ, ਉਹਨੇ ਕੁੜੀ ਤੇ ਕੱਢਤਾ ਗੁੱਸਾ।
ਉਹੋ ਹੀ ਗੱਲ ਫਿਰ।
ਆਹੋ, ਤੇ ਕੁੜੀ ਅੱਗੇ ਤਾਂ ਆਊਗੀ ਫਿਰ।
ਉਹਨੇ ਕਿੱਥੋਂ ਆਉਣਾ ਵਾ?
ਆਹ, ਮੈਂ ਤੇ ਮੰਮੀ ਆਲੇ ਟਾਲੇ ਗੱਲ ਪਾਈ ਕਿ ਮਾਮੀ ਤੇਰੀ ਠੀਕ ਨਹੀਂ ਆ, ਤਾਂ ਕਰਕੇ ਤੈਨੂੰ ਇੱਦਾਂ ਕਹਿ ਤਾ ਹੋਣਾ ਕਿ ਮੈਂ ਨਹੀਂ ਬਣਾ ਕੇ ਦੇਣੀ।
ਆਹੋ, ਪਰ ਕੀ ਕਹਿਣਾ ਸੀ ਕੁੜੀ ਵਿਚਾਰੀ ਨੂੰ?
ਆਹੋ, ਤੇ ਮੈਂ ਤੇ ਉਹਨੂੰ ਇਹ ਗੱਲ ਕਹੀ ਆ।
ਕੋਈ ਨਹੀਂ, ਮੈਂ ਸਮਝਾਵਾਂਗੀ ਇਹਨੂੰ ਪਿਆਰ ਨਾਲ ਵੀ ਇਦਾਂ ਨਹੀਂ ਕਰੀਦਾ ਹੋਈਦਾ।
ਆਹੋ। ਆਹੋ, ਕੋਈ ਨਹੀਂ, ਫਿਰ ਕੀ ਜੇ ਨਹੀਂ ਲਿਆਂਦਾ ਤੇਰੇ ਲਈ, ਅੱਗੇ ਤੋਂ ਲੈ ਆਵਾਂਗੀ ਫਿਰ ਮੈਂ।
ਆਹੋ, ਕੋਈ ਨਹੀਂ, ਮੈਂ ਸਮਝਾਵਾਂਗੀ ਵੀ ਤੇ ਇਦਾਂ ਕਰਨਾ ਵਾ, ਵੀ ਪਤਾ ਲੱਗੇ ਵੀ ਮੈਂ ਗੁੱਸਾ ਕੀਤਾ ਸੂਟ ਤੋਂ।
ਆਹੋ। ਵੀ ਫਿਰ ਇਹਨੂੰ ਮੋਹ ਪਿਆਰ ਫਿਰ ਚੀਜ਼ਾਂ ਦਾ ਹੀ ਆ, ਸਾਡੇ ਨਾਲ ਕੋਈ ਮੋਹ ਨਹੀਂ।
ਉਹੋ ਹੀ ਗੱਲ ਫਿਰ ਮੇਰੀ ਗੱਲ ਸੁਣ, ਉਹ ਨਿੱਕੀ ਕੀ ਕਹੂਗੀ ਵੀ ਇਹਨੇ ਸੂਟ ਤੋਂ ਇਦਾਂ ਗੁੱਸਾ ਕੀਤਾ।
ਆਹੋ, ਮੈਂ ਤੇ ਅੱਗੇ ਪਿੱਛੇ ਭਾਬੀ ਭਾਬੀ ਕਰਦੀ ਫਿਰਦੀ ਤੇ ਭਾਬੀ ਨੇ ਆਹ ਕਰਕੇ ਦੱਸਤਾ। ਆਹੋ। ਆਹੋ, ਉਹ ਵੀ ਇਹਦੇ ਵੱਲ ਵੇਖ ਕੇ ਫਿਰ ਇਦਾਂ ਹੀ ਕਰੂਗੀ ਜੇ ਮੈਂ ਉਹਦੇ ਲਈ ਨਾ ਲਿਆਵਾਂਗੀ ਤੇ।
ਉਹਨੇ ਵੀ ਕਰਨਾ ਹੀ ਆ ਫਿਰ। ਤੇ ਇਹਦੇ ਵੱਲ ਵੇਖ ਕੇ ਜਾਚਾਂ ਸਿੱਖਣੀਆਂ ਨੇ ਉਹਨੇ ਵੀ ਮੈਂ ਮੱਤ ਲੈਣੀ ਕੋਈ ਚੰਗੀ, ਇਹਨੇ ਇਹਦੇ ਕੋਲ ਮੱਤ ਲੈ ਲਾ।
ਆਹੋ। ਆਹੋ, ਇਹ ਫਿਰ ਇਦਾਂ ਕਰਨ ਡਈ ਆ ਤੇ ਉਹਨੇ ਫਿਰ ਇਹਦੇ ਵੱਲ ਵੇਖ ਕੇ ਕਰਨਾ ਇਦਾਂ ਫਿਰ।
ਜੇ ਤੂੰ ਆ ਹੀ ਗਈ ਹੈ ਤੇ ਇਹ ਹੁਣ ਇਦਾਂ ਕਰਨ ਡਈ।
ਮੰਮੀ, ਹੁਣ ਨਹੀਂ ਮੈਂ ਰਹਿਣਾ, ਮੈਂ ਚੱਲ ਜਾਣਾ ਸਵੇਰੇ।
ਨਹੀਂ ਪੁੱਤ, ਤੂੰ ਰਹਿ ਦੋ ਦਿਨ, ਕੁਛ ਨਹੀਂ ਹੁੰਦਾ, ਇਹ ਇਦਾਂ ਹੀ ਕਰਦੀਆਂ।
ਨਹੀਂ ਮੰਮੀ, ਬੜਾ ਚਾਅ ਕਰ ਲਿਆ ਇਹਨਾਂ ਨੇ ਮੇਰਾ। ਮੈਂ ਤਾਂ ਕੱਲ੍ਹ ਦਾ ਵੇਖਿਆ ਨਹੀਂ, ਉਹ ਨਿੱਕੀ ਰਸੋਈ 'ਚ ਵੜੀ ਆ, ਇਹ ਵੜੀ ਨਹੀਂ ਆ।
ਉਹ ਕੱਲ ਦੀ ਜਦੋਂ ਦਾ ਸੂਟ ਆ ਗਿਆ ਨਾ, ਉਹਨੇ ਹੀ ਸਾਰਾ ਕੀਤਾ ਵਿਚਾਰੀ ਨੇ।
ਆਹੋ। ਆਹੋ, ਤੇ ਮੈਂ ਉਹ ਕੱਲ੍ਹ ਦੀ ਉਹ ਹੀ ਵੜੀ ਆ ਰਸੋਈ ਦੇ ਵਿੱਚ ਕੰਮ ਕਰਨ ਤੇ ਸੰਦੀਪ ਵੜੀ ਨਹੀਂ ਆ ਰਸੋਈ 'ਚ।
ਉਹ ਬਹਾਨਾ ਲਾ ਕੇ ਤੇ ਸੌਂ ਗਈ। ਹੂੰ। ਉਹ ਇਹੋ ਹੀ ਉਹਨੂੰ ਪਿਆ ਦਾ ਵਾ ਸੂਟ ਦਾ ਹੀ।
ਆਹ, ਇਹਨੂੰ ਇਹ ਕਿ ਇਹਨੂੰ ਕਿਹੜਾ ਪਤਾ ਲੱਗਣ ਡਿਆ, ਪਤਾ ਤਾਂ ਮੈਨੂੰ ਸਾਰਾ ਲੱਗਣ ਡਿਆ।
ਹੂੰ, ਲੱਗ ਹੀ ਜਾਂਦਾ ਪਤਾ।
ਹਾਂ, ਪਤਾ ਸਾਰਾ ਲੱਗ ਜਾਂਦਾ।
ਚੱਲ ਤੂੰ ਮੇਰੀ ਗੱਲ ਸੁਣ, ਗੁੱਸਾ ਨਾ ਕਰ, ਇਹ ਇਦਾਂ ਹੀ ਕਰਦੀ ਏ ਸ਼ਦੈਣ ਵਾ।
ਮੰਮੀ, ਲਾਗੋਂ ਵੇਖ ਕੇ ਚਲ ਗਈ, ਮੈਂ ਸਬਜ਼ੀ ਕੱਟਣ ਡਈ ਹਾਂ ਤੇ ਲਾਗੋਂ ਵੇਖ ਕੇ ਚਲ ਗਈ। ਇਹ ਨਹੀਂ ਕਿਹਾ ਕਿ ਦੀਦੀ ਤੂੰ ਰਹਿਣ ਦੇ, ਤੂੰ 2 ਦਿਨ ਆਈ ਆ ਤੇ ਤੂੰ ਰੈਸਟ ਕਰ ਤੇ ਮੈਂ ਸਬਜ਼ੀ ਕੱਟ ਦਿੰਦੀ ਹਾਂ।
ਜੇ ਇੰਨੀ ਮੱਤ ਹੋਏ ਤਾਂ ਕਹਿੰਦੀ ਨਾ।
ਆਹੋ, ਇਹਨੇ ਨਹੀਂ ਕਿਹਾ ਕੁਛ ਵੀ ਤੇ ਜਾ ਕੇ ਤੇ ਅੰਦਰ ਜਾ ਕੇ ਲੰਮੇ ਪੈ ਗਈ।
ਹਾਂ, ਉਹਨੂੰ ਤੇ ਇਹੋ ਹੀ ਹੋ ਗਿਆ ਵੀ ਉਹਦੇ ਲਈ ਸੂਟ ਲੈ ਆਈ, ਮੇਰੇ ਲਈ ਨਹੀਂ ਲਿਆਂਦਾ।
ਆਹੋ। ਆਹੋ, ਬਸ ਉਹੀ ਇੱਕ ਸੂਟ ਹੀ ਇਹਦੀਆਂ ਅੱਖਾਂ ਗਾੜੀ ਰੜਕਣ ਡਿਆ ਈ।
ਹਾਂ। ਹੂੰ।
ਚੱਲ ਕੋਈ ਗੱਲ ਨਹੀਂ, ਗਈ ਹੈ ਸੀਰਤ, ਮੈਂ ਉਹਨੂੰ ਮੈਗੀ ਬਣਾ ਦਿੰਨੀ।
ਬਾਹਰ ਉੱਥੇ ਸਹਿਜ ਨਾਲ ਖੇਡਦੀ ਹੋਣੀ ਆ।
ਕੋਈ ਗੱਲ ਨਹੀਂ, ਤੈਨੂੰ ਕਹਿ ਮੈਨੂੰ ਕਹਿ ਦਿਆ ਕਰ, ਮੈਂ ਬਣਾ ਦਾਂਗੀ ਚੀਜ਼ ਜਿਹੜੀ ਖਾਣੀ।
ਉਹ ਕਿਤੇ ਤੁਸੀਂ ਸਾਹਮਣੇ ਹੋਣੇ ਨਹੀਂ ਤੇ ਉਹਨੂੰ ਸੰਦੀਪ ਨੂੰ ਕਹਿ ਤਾ ਹੋਣਾ ਕਿ ਮੈਨੂੰ ਮਾਮੀ ਦੇ ਹੱਥ ਦੀ ਸਵਾਦ ਲੱਗਦੀ, ਮਾਮੀ ਨੂੰ ਕਹਿ ਦਿੰਦੀ ਤੂੰ ਬਣਾ ਦੇ।
ਕੋਈ ਗੱਲ ਨਹੀਂ, ਆਖੀ ਮਾਮੀ ਠੀਕ ਨਹੀਂ, ਨਿਆਣੇ ਨੂੰ ਏਦਾਂ ਬਹਾਨਾ ਲਾ ਦਈਦਾ।
ਤੇ ਮੈਂ ਤੇ ਕਿਹਾ ਸੀ ਕਿ ਨਾਨੀ ਨੂੰ ਕਹਿ ਦਿੰਦੀ, ਚਾਹੇ ਮਾਮੀ ਨਿੱਕੀ ਨੂੰ ਕਹਿ ਦਿੰਦੀ, ਆਂਦੀ ਨਹੀਂ ਮੈਂ ਵੱਡੀ ਮਾਮੀ, ਹਾਂ ਕਹਿੰਦੀ ਨਹੀਂ ਮੈਨੂੰ ਵੱਡੀ ਮਾਮੀ ਦੇ ਹੱਥ ਦੀ ਸਵਾਦ ਲੱਗਦੀ।
ਹਾਂ, ਉਹ ਝੱਟ ਵਿਚਾਰੀ ਕਰ ਦਿੰਦੀ ਹੈ ਨਿੱਕੀ ਜਿਹੜੀ ਮਿੰਟਾਂ 'ਚ। ਚੱਲ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਬਣਾ ਦਿੰਨੀ ਆ।
ਹਾਂ, ਮੈਂ ਆਵਾਜ਼ ਮਾਰਨੀ, ਕੋਈ ਨਹੀਂ ਤੁਸੀਂ ਬਣਾ ਦਿਓ।
ਆਹੋ, ਤੂੰ ਨਹੀਂ। ਚੱਲ ਠੀਕ ਆ, ਚੰਗਾ।